ਆਹ ਬੋਤਲਾਂ ਫਿਰ ਇਹਦੇ ਪਰ ਡੋਲ ਦਾ।
ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਜ ਗਿਰ ਗਿਆ ਇਹ ਮਸ਼ੀਨ ਪਰ।
ਨਹੀਂ, ਤੇਰੇ ਕੀ ਚੂਲੇ 'ਚ ਪ੍ਰੋਬਲਮ ਆ ਗਈ? ਘੁੰਮ ਕੇ ਦਿਖਾ ਤੇਰੇ ਕਿੱਥੇ ਦਰਦ ਆ।
ਉਹ ਕੁਛ ਨਹੀਂ ਤਾਂ ਪੈਰ ਤੇ ਲੱਗਿਆ ਤਾ, ਕੁਛ ਨਹੀਂ, ਇੰਨਾ ਕੁ ਤਾਂ ਹੁੰਦਾ।
ਮਸ਼ੀਨ ਪਰ ਤੇ ਗਿਆ ਥੱਲੇ।
ਉਸ ਪਰ, ਉਸੇ ਪਰ।
ਮੈਨੂੰ ਕਹਿੰਦਾ ਸਾਝਰੇ ਕਿਉਂ ਨਹੀਂ ਆਉਂਦੇ? ਹੁਣ ਜਦ ਤੂੰ ਹੀ 4 ਵਜੇ ਆ ਜਾਏਗਾ, ਹੁਣ ਇੰਨੀ ਸਾਝਰੇ ਦੱਸ ਆ ਕੇ।
4 ਵਜੇ ਦਾ ਤਾਂ ਮੈਂ ਪ੍ਰਭਾਤ ਫੇਰੀ ਗਿਆ ਤਾ।
ਪ੍ਰਭਾਤ ਫੇਰੀ ਜੀ।
ਮੋਢਾ ਫਸ ਗਿਆ ਇਹਦਾ ਉੱਥੇ।
ਕਿੱਥੇ ਗੋਡਾ?
ਮੋਢਾ। ਕਿਆ ਫਸਿਆ ਤਾ?
ਕਿਆ ਗੋਡਾ?
ਕਾਹਨੂੰ, ਪੈਰ ਤੇ ਚਲ ਗਿਆ ਤਾ।
ਪੈਰ ਤੇ ਚਲ। ਆਏ ਨਾ ਫੇਰ, ਆ ਕਾਹਨੂੰ ਕੱਪੜਾ ਫੇਰਦੇ ਆ, ਸਕ੍ਰੈਚ ਪੈ ਜਾਣੇ ਨਾ ਪਰ।
ਤੇ ਇਹ ਪਰ ਕੋਟਿੰਗ ਕਰਾਈ।
ਮਿਲੋ ਜੀ ਸੋਨੀ ਬਾਈ ਜੀ ਨੂੰ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੈ, ਤੇਰੀ ਖਬਰਸਾਰ ਲੈ ਲਈਏ। ਮਹਾਂ ਤੂੰ ਅੱਜ ਸਵੇਰੇ ਸਵੇਰੇ ਸੱਟ ਖਾਧੀ ਹੈ।
ਉਹ ਕੁਛ ਨਹੀਂ।
ਠੀਕ ਹੈ, ਐਂਬੂਲੈਂਸ ਬੁਲਾਈਏ? ਨਹੀਂ, ਜ਼ਿਆਦਾ ਸੀਰੀਅਸ ਕੰਡੀਸ਼ਨ ਤਾਂ ਨਹੀਂ? ਸੁੱਖ ਸਾਂਦੀ ਹੈ? ਕੰਬਾਈਨਾਂ ਰੈਡੀ ਹੈ?
ਓਕੇ, ਰੈਡੀ ਹੈ ਬਾਈ।
ਉਹੀ ਤੇਲ ਪਾਇਆ ਫਿਰ ਇਹਦੇ ਚ?
ਕੱਢਣਾ ਹੁਣ ਤੇਲ।
ਜਾਣੀ ਤਾਂ ਦੂਜੀ ਕਿਰਪੈਨ ਹੈ। ਸੋ ਇੱਧਰ ਪੈ ਰਿਹਾ ਜੀ ਡੀਜ਼ਲ। ਕੱਲ੍ਹ ਦੋ ਕੰਬਾਈਨਾਂ, ਹੁਣ ਤਾਂ ਜਾਣੀ ਦੋ ਚਲਾਈਆਂ ਵੀ ਆਪਾਂ ਨੇ, ਅੱਜ ਹੁਣ ਇੱਕੇ ਜਾਣੀ ਹੈ। ਬਾਈ ਜੀ, ਤੇਰਾ ਬਹੁਤ ਬੜਾ ਯੋਗਦਾਨ ਹੈ, ਪੁੰਨ ਦਾ ਕੰਮ ਬਹੁਤ ਕਰ ਰਿਹਾ ਤੂੰ, ਪ੍ਰਭਾਤ ਫੇਰੀ ਵਾਲਾ। ਬਾਬੇ ਨੇ ਸੇਵਾ ਲਈ ਵੀ ਆ ਬਾਈ। ਡਿੰਪਾ ਚਾਚਾ ਸਵੇਰੇ 3 ਵਜੇ ਉੱਠ ਖੜਦਾ ਹੈ ਤੇ ਪ੍ਰਭਾਤ ਫੇਰੀ ਕੱਢਦੇ ਆ ਜੀ ਪੂਰੇ ਪਿੰਡ ਦੇ ਵਿੱਚ ਨੂੰ, ਤੇ ਬਹੁਤ ਵੱਡੀ ਸੇਵਾ ਹੈ।
6 ਵਜੇ ਸਮਾਪਤੀ ਕਰਕੇ।
6 ਵਜੇ ਸਮਾਪਤੀ ਕਰਕੇ ਜਦੀ ਇੱਧਰ ਫਿਰ।
ਫੇਰ ਇੱਧਰ ਆ ਜੀ।
ਹਾਂ।
ਫੇਰ ਸਾਰੀ ਦਿਹਾੜੀ ਮਸ਼ੀਨ ਚਲਾਈ ਦੀ ਆ।
ਹੁਣ ਸਾਰੀ ਦਿਹਾੜੀ ਮਸ਼ੀਨ। ਬਸ, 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 ਬਸ। ਤੇ ਇਹਦੀਆਂ ਅੱਜ ਖੋਲ੍ਹੀਆਂ, ਸਪੈਕਾਂ ਕੱਢੀਆਂ ਅੱਜ। ਥ੍ਰੈਸ਼ਰ ਥੋੜ੍ਹਾ ਜਿਹਾ ਨਾ, ਇਹਦੀ ਬਾਸਕਟ ਥੋੜ੍ਹੀ ਜਿਹੀ ਇੱਕ ਸਿੱਧੀ ਕਰੀ ਆ। ਤੇ ਇਹਨੂੰ ਤਿੰਨ ਕੁ ਦਿਨ ਹੋਇਆ ਮੁੱਛਲ ਚੱਲਦੀ ਨੂੰ, ਉਹਨੂੰ ਵੱਧ ਦਿਨ ਹੋ ਗਏ। ਉਹਦੇ ਫਿਲਹਾਲ ਲੋੜ ਨਹੀਂ ਹੈਗੀ, ਜੇ ਪਈ ਤਾਂ ਉਹਦੀਆਂ ਕੱਲ੍ਹ ਨੂੰ ਕੱਢ ਕੇ, ਅੱਜ ਇਹ ਤਾਂ ਹੀ ਮਤਲਬ 5-7 ਕੁ ਕਿੱਲੇ ਇਹਦੇ ਨਾਲ ਦੇਖਣਾ ਵੱਢ ਕੇ, ਫਿਰ ਨਹੀਂ ਇਹਦੀਆਂ ਵੀ ਖੋਲਾਂਗੇ ਆਪਾਂ ਦਸ਼ਮੇਸ਼ ਦੀਆਂ। ਉਹ ਰਾਣੀ ਸੁੰਦਰਾ ਆਪਣੀ, ਉਹ ਆਪਾਂ ਨੇ ਹੁਣ ਧੋ ਦੇਣੀ ਆ ਬਸ। ਜਿਹਦੇ ਹੈ ਨਹੀਂ ਚਾਲ ਚੱਲਣ ਸਹੀ।
ਫਿਰ ਫਾਟਕਾਂ ਜਾਂ ਪਾਰ ਕਰਦਾ, ਮੈਨੂੰ ਕਰਦਾ ਹੁੰਦਾ ਫੋਨ, ਉੱਧਰ ਮੈਂ ਮਸ਼ੀਨ ਚਲਾਉਂਦਾ, ਮੈਂ ਤਾਂ।
ਜਦੋਂ ਤਾਰਾਂ ਫੜ ਲਿਆ।
ਹੁਣ ਅੱਜ ਇਹ ਜਾਣ ਕੇ ਕਹਿ ਰਿਹਾ ਵੀ ਮਸ਼ੀਨ ਦੂਈ ਜਾਣੀ ਨੇ, ਵੀ ਮੈਂ ਨਾ ਜਾਵਾਂ। ਸਕੀਮ ਹੈ ਇਹਦੀ ਅੱਜ, ਹੋਰ ਕੁਛ ਨਹੀਂ। ਫੋਨ ਲੁਕੋ ਕੇ ਆਊਗਾ ਉੱਪਰ।
ਜਾਊਗਾ।
ਆ ਇੱਥੇ ਕੱਸ ਇਹਨੂੰ ਮੀਟਰ ਨੂੰ। 110 ਲੀਟਰ ਪੈ ਗਿਆ।
ਪੈਸੇ ਤੇ ਕਿਹੜਾ ਦਊਗਾ ਮਾਲਕ? ਆ ਨਹੀਂ ਪੈਂਦਾ, ਡਿਸਪੋਜ਼ਲ ਲਿਆ ਦੂਆ। ਦੂਆ ਚਾਰ ਨੂੰ ਵਾਲਾ।
ਸਵੇਰ ਟਾਈਮ ਧਾਰ ਨਾ ਕਰਕੇ ਜਾਇਆ ਕਰ।
ਬਾਈ, ਮੇਰੇ ਤੋਂ ਪਹਿਲਾਂ ਜਦੋਂ ਉਹਨਾਂ ਨੂੰ ਪਾਇਆ ਧਾਰ।
ਦੋ ਖਾਲੀ ਹੋ ਗਏ, ਫਿਰ ਤਾਂ ਆਪਣੇ ਕੋਲ ਦੋ ਹੀ ਰਹਿ ਗਏ।
ਦੋ ਕਾਹਤੇ ਰਹਿ ਗਏ? ਹਲੇ ਕੱਲ੍ਹ ਤਾਂ ਪੰਜ ਆਏ ਤੇ। ਫਿਰ ਉਹ ਫੁੱਲ ਵੀ ਤਾਂ ਕਰ ਲਈ ਕੰਬਾਈਨ, ਉਹ ਕਿਤੇ ਹੁਣ ਅੱਜੇ ਖਾਲੀ ਹੋ ਜਾਣੀ ਹੈ। ਆ ਵੀ ਫੁੱਲ ਹੋ ਗਈ। ਟਰੈਕਟਰਾਂ 'ਚ ਵੀ ਪਾਇਆ ਪੂਇਆ ਹੋਊਗਾ। ਬੇਲਰਾਂ ਦਾ ਕੰਮ ਲੱਗ ਗਿਆ ਨੇੜੇ ਤੇ ਇੱਕ ਬੇਲਰ ਭੇਜਤਾ। ਹੁਣ ਸਵੇਰ ਦਾ ਟਾਈਮ ਹੈ 8:30 ਵਜੇ ਦਾ। ਆ ਵੀਰ ਵਾਲਾ ਦੂਜਾ ਬੇਲਰ ਹੈ ਮਾਸੀ ਉਹਦਾ, ਤੇ ਇੱਕ ਜਿਹੜਾ ਜਗਤਜੀਤ ਸ਼ਕੌਰੀਆ ਦੀ, ਜਿਹਦੀ ਆਪਾਂ ਵੀਡੀਓ ਪਾਉਂਦੇ ਰਹਿੰਦੇ। ਤੇ ਅੱਜ ਇਹਨੂੰ ਹੁਣ ਟਰੈਕਟਰ ਨੂੰ ਬੇਲਰ ਚੋਂ ਕੱਢਿਆ, ਕਿਉਂਕਿ ਗੱਠਾਂ ਹੀ ਬਹੁਤ ਪਈਆਂ। ਤਕਰੀਬਨ 100 ਕਿੱਲੇ ਦਾ ਐਡਵਾਂਸ ਹੋ ਗਿਆ ਤਾ ਕੰਮ ਗੱਠਾਂ ਗੱਠਾਂ ਦਾ ਹੀ ਅੱਗੇ। ਹੁਣ ਚਾਰ ਪਤਾ ਨਹੀਂ ਪੰਜ ਟਰਾਲੀਆਂ ਲਾਈਆਂ ਹੋਈਆਂ। ਲੇਬਰ ਦੇਖੋ ਕਿੰਨੀ ਇਕੱਠੀ ਕਰੀ ਹੋਈ ਹੈ। ਇਹ ਵੀ ਤਾਮ ਜਾਮ ਨਾ ਕੰਬਾਈਨਾਂ ਨਾਲੋਂ ਜ਼ਿਆਦਾ ਖੱਜਲ ਖੁਆਰੀ ਵਾਲਾ ਹਨਾ।
ਸੰਦ ਭਾਂਡੇ ਹੀ ਬਹੁਤ ਇਕੱਠਾ ਕਰਨਾ ਪੈਂਦਾ।
ਭਾਰੀ ਬਹੁਤ ਹੈ ਔਖੀ।
ਤੇ ਇਹਦੀ ਡਰਾਵਰ ਹੈਗੀ ਉੱਥੇ ਫਿਰ? ਹੁੱਕ ਡਰਾਵਰ ਆ ਰੂਟਾਵੇਟਰ ਤੇ ਪਰਾਂ ਨੂੰ ਕਰਦੇ ਫਿਰ, ਇਹ ਕਿਸੇ ਨੇ ਪਾਉਣਾ ਵੀ ਹੁੰਦਾ। ਚਲ ਹੁਣ ਤਾਂ ਪੈਣਾ ਨਹੀਂ ਫਿਰ। ਪਿੰਨਾ ਪਾ ਲਾ ਵਿੱਚੇ। ਫਿਰ ਰੈਕ ਉੱਥੇ ਹੀ ਖੜੇ ਆ ਦੋਨੇ?
ਹਾਂ, ਲੈ ਕੇ ਚਲੇਗਾ ਦਵਾਈ।
ਦੂਆ ਚਲੇ ਗਿਆ ਇੱਕ?
ਨਾ ਉਰੀ ਜਾਈ।
ਅੱਜ ਇਹਨਾਂ ਨੇ ਦੇਖੀ ਤੇਲ ਕਿੰਨਾ ਡੋਲ ਕੇ ਗਏ।
ਅੱਜ ਆ ਡੀਜ਼ਲ ਡੋਲਿਆ ਵਾ ਉਰੇ ਆ।
ਮੈਂ ਤਾਂ ਅੱਜ ਆਇਆ ਜਿੱਦਣ ਉਰੇ।
ਉਹ ਪਾਉਂਦੇ ਤੇ ਵੀ ਦੇਖੀ ਵੀ ਆਏ ਨਹੀਂ ਬੰਦਾ ਵੀ ਉਹਨੂੰ ਫੜ ਲਵੇ
ਮੂਹਰੇ ਤੇ।
ਉਹਨੇ ਤਾਂ ਕੁੱਤੇ ਯਾਰ ਕਿਆ।
ਨਾ, ਬਸ ਉਹਨੂੰ ਐਂ ਘੁਮਾਈ ਜਾਂਦੇ ਆ। ਪਰ ਨੀਂਦ ਨਹੀਂ ਇਹਨਾਂ ਦੀ ਪੂਰੀ ਹੋ ਰਹੀ।
ਹਾਂ, ਨੀਂਦ ਨਹੀਂ ਪੂਰੀ ਹੋ ਰਹੀ ਉਹ ਕੰਮ ਦੀ। ਬਸ ਐਤਕੀ ਤਾਂ ਸੀਜ਼ਨ ਬੜਾ ਔਖਾ ਪੂਰਾ ਜਿਹਾ ਕਰਿਆ ਇਹਨਾਂ ਨੇ। ਹੈਂ, ਚਲੋ ਕੋਈ ਨਹੀਂ, ਉਹ ਚੱਲਦੇ ਸੀਜ਼ਨ 'ਚ ਨਹੀਂ ਕੋਈ ਬੰਦਾ ਮਿਲਦਾ ਹੁੰਦਾ। ਹਾਂ ਲੈ ਕੱਢ ਟਰੈਕਟਰ ਬਾਹਰ ਆ। ਫਰਕ ਹੁੰਦਾ ਨਾ ਤਕੜੇ ਬੰਦੇ ਦਾ, ਕਿਹੜੇ ਕਦੇ ਕੱਢਿਆ ਟਰਾਲਾ, ਹੁਣ ਟਰਾਲਾ ਨਹੀਂ ਨਿਕਲਦਾ। ਜਦ ਤਾਂ ਸੀਟ ਪਰ ਤੇ ਉੱਠਣਾ ਨਹੀਂ। ਲੈ ਇਹ ਲੈ
ਉਹ ਛੁਟਾ ਕੇ ਲੋਹਾ ਕਰਬਾ ਨਿਕਲ ਗਿਆ।
ਚਾ ਮੈਂ ਬਹਿਣਾ ਮਸ਼ੀਨ ਪਰ। ਸੋਨੀ ਕਿੱਲੇ ਸਮਝ ਲਿਆ। ਸੋਨੀ ਕਿੱਧਰ ਤੋਂ ਸ਼ੁਰੂ ਕਰਨਾ ਕੰਮ? ਠੇਕੇਦਾਰ ਨੂੰ ਪੁੱਛੀ ਮਾੜਾ ਦੁਆਰ ਤੇ ਦੀ ਆਵਾਜ਼ ਸੁਣਨੀ ਹੈ।
ਆ ਦੇ ਸਾਜਰ ਨੂੰ
ਉਹ पिछले साल कैसा था जीरी यहाँ पे? पिछले साल जीरी का क्या कंडीशन था?
ਮਾਲ ਖਾਣਾ ਨਾ ਮਾਲ ਕਾਲਾ ਕਾਲੇ ਤਾਂ ਖਾਣਾ ਮਾਲ।
ਲਓ ਜੀ, ਅੱਜ ਸਪੈਕਾਂ ਲਿਆਏ ਆ ਖੋਲ ਕੇ, ਹੋ ਰਿਹਾ ਦਾਣਾ ਚੈੱਕ। ਇੰਨਾ ਕਹਿ ਵੀ ਡਰਾਈਵਰ ਪੂਰੀ ਜ਼ਿੰਮੇਵਾਰੀ ਨਾਲ ਵੜਦੇ ਆ, ਇਹ ਫੁੱਲ ਜ਼ਿੰਮੇਵਾਰੀ ਰਹਿੰਦੀ, ਦੋਨੇ ਬੰਦੇ ਫੁੱਲ ਜ਼ਿੰਮੇਵਾਰੀ ਵਾਲੇ ਆ। ਲਓ ਜੀ, ਪਿੰਡ ਮਾਰਿਆ ਗੇੜਾ ਹੁਣ ਲੱਖੇ ਬਾਈ ਕੋਲ। ਹੋਰ ਬਾਈ ਠੀਕ ਹੈ?
ਠੀਕ ਹੈ ਬਾਈ।
ਜੀ ਲੱਗ ਗਿਆ?
ਜੀ ਲੱਗੂਗਾ, ਜੀ ਲੱਗੂਗਾ।
ਏਰੀਆ ਦੱਸ ਪਹਿਲਾਂ, ਏਰੀਆ ਕਿਵੇਂ ਲੱਗਿਆ ਤੈਨੂੰ ਬਨੂੜ ਵਾਲੇ ਏਰੀਆ ਨਾਲੋਂ?
ਏਰੀਆ ਜਿਹੜਾ ਦੋਵਾਂ ਏਰੀਆ ਠੀਕ ਹੈ ਇਹ।
ਇਹ ਠੀਕ ਹੈ
ਹੋਰ ਕੀ, ਇਹ ਏਰੀਆ ਮਾੜਾ।
ਨਾ? ਸਹੀ ਗੱਲ ਹੈ।
ਏਰੀਆ ਇੱਕ ਨੰਬਰ ਹੈ।
ਜਣੀ ਉਹ ਉਪਰਾ ਜਿਹਾ ਤਾਂ ਨਹੀਂ ਲੱਗਿਆ ਜ਼ਿਆਦਾ
ਸਾਰਾ ਏਰੀਆ ਵੀ ਇੱਕ ਨੰਬਰ ਹੈ, ਪਰਾਂ ਨੂੰ ਕਰਾਲੀ ਕਣੀ ਨੂੰ।
ਕਿ ਤੁਹਾਡਾ ਤਾਂ ਉਹਦੀ ਤਾਂ ਕਰਾਲੀ ਕਨੀ ਨੂੰ ਨਹੀਂ, ਜਿੱਧਰ ਦੂਆ ਬਾਈ ਦਾ ਪਿੰਡ ਆ ਸਤਵੰਤ ਦਾ।
ਇਹ ਤਾਂ ਫਿਰ ਛੋਟੇ ਛੋਟੇ ਕਿੱਲੇ, ਤੈਨੂੰ ਪਤਾ ਹੀ ਹੈ। ਅੱਧੇ ਅੱਧੇ ਕਿੱਲੇ, ਅੱਧੇ ਅੱਧੇ ਕਿੱਲੇ।
ਕੰਮ ਚੰਗਾ ਹੋ ਗਿਆ ਐਤਕੀ ਉਹਲੇ, ਵਧੀਆ ਹੋ ਗਿਆ ਹਨਾ।
ਕੰਮ ਵਧੀਆ ਹੋ ਗਿਆ ਜੀ।
ਤੇ ਕਿੰਨੇ ਦਿਨ ਲੱਗਣਗੇ ਹੋਰ ਹਲੇ? 2 ਕੁ ਦਿਨ ਲੱਗਣਗੇ?
ਹੁਣ ਲੱਗਣਗੇ 3 ਦਿਨ।
2 ਜਾਂ 3 ਦਿਨ।
3 ਦਿਨ ਲੱਗਣਗੇ।
ਕਿੰਨੇ ਟਰਾਲੇ ਚੱਲਦੇ ਆ ਹੁਣ?
ਟਰਾਲੇ ਚਾਰ ਚੱਲਦੇ ਆ।
4 ਟਰਾਲਿਆਂ 'ਚ ਫੁੱਲ ਕੰਮ ਹਲੇ ਵੀ।
ਫੁੱਲ ਕੰਮ ਖਿੱਚਿਆ।
ਦੀਵਾਲੀ ਨੇ ਟਾਈਟ ਕਰਤਾ।
ਦਵਾਈ ਨੇ ਟੈਟ ਕਰਦਾ ਕੰਮ ਸਾਰਾ।
ਚੱਲ ਤੇਰਾ ਫੋਨ ਦੀ ਵੀ ਅੱਜ ਪਾਈ ਆ ਰਿਟ ਮੈਂ।
ਅੱਛਾ।
ਜੇ ਸੁਣ ਲਵੇ ਜੱਜ।
ਕਹਿਤਾ। ਸੋਹਣੀ ਪੱਕਾ।
ਕਹਿੰਦਾ ਐ ਕਿ ਕੀ ਕਰਨਾ ਉਹਨੇ ਬਿਨਾਂ ਫੋਨ ਤੇ, ਉਹ ਤਾਂ ਬਹੁਤ ਚੱਲਦਾ।
ਲੈ, ਬਿਨਾਂ ਫੋਨ ਤੇ ਚੱਲੇਗਾ ਕੰਮ?
ਹਾਂ।
ਫੋਨ ਤਾਂ ਲੈਣਾ ਚਾਹੀਦਾ ਇਹਦਾ।
ਚੱਲ ਕੋਈ ਨਹੀਂ, ਜ਼ਰੂਰੀ ਹੈ ਫੋਨ ਤਾਂ। ਜਿਵੇਂ ਬੰਦਾ ਵਿਹਲਾ ਨਹੀਂ, ਟਾਈਮ ਪਾਸ ਨਹੀਂ, ਘੜੀ ਮੁੜੀ ਜੇ ਬੰਦੇ ਨੂੰ ਕਿਸੇ ਕੋਈ ਐਟ ਅ ਟਾਈਮ ਬੰਦੇ ਨੂੰ ਲੋੜ ਪੈ ਜਾਵੇ।
ਟਾਈਮ ਪਾਸ ਹੋ ਜਾਂਦਾ ਯਾਰ, ਫੈਕਟਰੀ। ਐਟ ਅ ਟਾਈਮ ਲੋੜ ਪਈ, ਕਿਸੇ ਕੋਲ ਫੋਨ ਨਹੀਂ ਹੈ।
ਕਿਸੇ ਕੋਲ ਨਹੀਂ। ਤੇਰੀ ਐਡੀ ਬੜੀ ਹਾਕ ਵੀ ਨਹੀਂ ਜਿਹੜਾ ਕੋਈ ਸੁਣ ਲੂਗਾ।
ਸੁਣਦਾ ਵੀ ਨਹੀਂ ਕੋਈ।
ਸੁਣਦਾ ਹੀ।
ਹਾਕ ਨਹੀਂ ਐਡੀ। ਐਡੀ ਬੜੀ ਭਾਵੇਂ ਪਿੰਡ ਸਾਰਾ ਇਕੱਠਾ ਕਰ ਦੇਣਾ ਮੈਂ।
ਪਿੰਡ ਤਾਂ ਤੂੰ ਇਕੱਠਾ ਕਰਤਾ ਤਾ ਬਸ।
ਇਕੱਠਾ ਪਿੰਡ।
ਹਾਂ, ਲੱਖੇ ਬਾਈ ਕੋਲ ਬਾਈ ਫਾਰਮ ਟਰੈਕ ਟਰੈਕਟਰ ਦਿੱਤਾ ਮੈਨੂੰ ਪੂਰਾ ਸੰਭਾਲ ਚ।
ਸਾਫ਼ ਦੇਖ ਲੈ ਗਿਆ।
ਤੇ ਗੱਠਾਂ ਵਾਲਾ ਕੰਮ ਹੈ ਵੀ ਬੜਾ ਸਵਾਦ ਵਾਲਾ, ਪਰ ਹੈ ਵੀ ਬੜਾ ਬੇਕਾਰ ਵੀ ਬਹੁਤ ਹੈ। ਜਿਹੜੀ ਲੇਬਰ ਦੀ ਟੈਨਸ਼ਨ ਹੈ।
ਲੇਬਰ ਦੀ ਟੈਨਸ਼ਨ, ਲੇਬਰ ਪੱਕੀ ਹੋਣੀ ਚਾਹੀਦੀ।
ਹੋਰ ਯਾਰ, ਲੇਬਰ ਦੁਖੀ ਕਰ ਲੈਂਦੀ ਹੈ ਲੱਖੇ, ਮੈਂ ਕਹਿੰਦਾ ਪੁੱਛ ਨਾ ਬਾਈ।
ਲੇਬਰ ਪੱਕੀ ਹੋਵੇ, ਫੇਰ ਗੱਲ ਫੇਰ ਨਜ਼ਾਰਾ।
ਪੱਕੀ, ਫੇਰ ਨਜ਼ਾਰਾ ਆਉਂਦਾ। ਫੇਰ ਨਜ਼ਾਰਾ ਆਉਂਦਾ।
ਪੱਕੀ ਲੇਬਰ ਨਜ਼ਾਰਾ।
ਬਿਲਕੁਲ, ਬਿਲਕੁਲ। ਚੱਲ ਆ ਭਰਾ ਕੇ ਫਿਰ ਉਧਰ ਨੂੰ ਭਰਾਏਂਗਾ?
ਹਾਂ, ਉੱਥੇ ਹੀ ਭਰਾਉਂਗਾ ਮੈਂ।
ਬਾਹਰ ਚ ਕਹਿੰਦੇ। ਬਸ ਠੀਕ ਹੈ।
ਹਾਂ।
ਹਾਂ, ਲੱਗਦਾ ਨਾ।
ਜੀ, ਆਲੂਆਂ ਕੰਨੀ ਦੇਖ ਕੇ ਤਾਂ ਲੱਗਦਾ।
ਹਾਂ।
ਇੱਕ ਹੋਰ ਚੀਜ਼ ਦੇਖ। ਵੱਟਾਂ ਦੇਖ ਕਿੰਨੀਆਂ ਘੈਂਟ ਬਣੀਆਂ ਹੋਈਆਂ ਨੇ।
ਵੱਟਾਂ ਵਧੀਆ।
ਐਤਕੀਂ ਵੱਟਾਂ ਵਧੀਆ ਬਣੀਆਂ।
ਉਹ ਵਹਾਈ ਨਾਲ ਹੀ ਹੈ ਚਾਚਾ। ਅਸਲ ਚ ਵਹਾਈ ਜੇ ਵਧੀਆ ਨਾ, ਫਿਰ ਵੱਟ ਵੀ ਤਾਂ ਹੀ ਲੋਟ।
ਹੋਰ ਕਿਆ।
ਤੇ ਬਾਕੀ ਚੱਲ ਆਏਂ ਆ ਵੀ ਗੋਗੀ ਨੂੰ ਵੀ ਸ਼ੌਂਕ ਜਿਹਾ ਇਹ ਚੀਜ਼ਾਂ ਦਾ।
ਗੋਗੀ ਨੂੰ ਸ਼ੌਂਕ ਆ।
ਹਾਂ, ਹੁਣ ਆ ਚੱਲ ਸੋਹਣਾ ਕਿੱਲੇ ਦਾ ਗੇੜ ਆ ਇਹ ਆਪਣਾ, ਉਹੀ ਸਮਝ ਲਓ ਪਰਾਲੀ ਵਾਲੀ ਸਾਈਡ ਲੰਘ ਗਈ ਜਿਹੜੀ।
ਹਾਂ, ਪਰਾਲੀ ਵਾਲੀ ਸਾਈਡ ਬਸ ਬਾਹਰ ਆ ਜਾਂਦੀ ਆ। ਕਨਾਲ ਘੱਟ, ਹਾਂ।
ਨਹੀਂ? ਵਧੀਆ ਜਣੀ ਆਪਣਾ, ਚਲੋ ਘਰ ਦੀ ਹੋ ਜਾਂਦੀ, ਨਾਲੇ ਹੋਰ ਹੈ, ਮੋਟਰ ਤੇ ਆਉਣੇ ਵੀ ਕਣਕ ਹੀ ਕਣਕ ਹੁੰਦੀ ਆ ਆਪਣੇ ਇੱਧਰ, ਹੋਰ ਤਾਂ ਕੁਝ ਹੈ ਨਹੀਂ।
ਨਾ, ਜਿੱਕਣਾ ਮੱਕੀ ਵਾਲਾ ਅਲਝ ਗਿਆ ਤਾਂ ਜੇ ਕੋਈ ਕਹਿ ਦੇਵੇ ਵੀ ਉਹਨਾਂ ਦੇ ਆਲੂ ਪੱਟਣ ਜਾਣਾ, ਅਗਲਾ ਕਹੂਗਾ ਦਿਖਦੇ ਤਾਂ ਹੈ ਨਹੀਂ ਕਿਤੇ।
ਮੱਕੀ ਵਾਲਾ ਜਿੱਦਣ ਆਇਆ ਕਹਿੰਦਾ, ਜੀਟੀ ਰੋਡ ਤੋਂ ਜਦ ਉਤਰਿਆ, ਕਹਿੰਦਾ ਆਲੇ ਦੁਆਲੇ ਕਹਿੰਦਾ ਕਿਤੇ ਕੋਈ ਲੱਗ ਤਾਂ ਰਹੀ ਨਹੀਂ ਮੱਕੀ ਜੀ, ਕਹਿੰਦਾ ਕਿਹੜੇ ਏਰੀਏ ਚ ਵਾੜਤਾ ਮੈਨੂੰ, ਕਹਿੰਦਾ ਚੱਲ ਗਾਹਾਂ ਹੋ, ਇੱਕ ਕਿੱਲਾ ਮਿਲਣਾ ਤੈਨੂੰ, ਆਲੇ ਦੁਆਲੇ ਕੁਝ ਨਹੀਂ ਮਿਲਣਾ ਹੋਰ।
ਹਾਂ।
ਫਿਰ ਉਹ ਮੱਕੀ ਆਪਣੇ ਉਹ ਕਰਕੇ ਗਿਆ ਤਾ। ਪਾਣੀ ਅੱਛਾ ਠੀਕ ਹੈ, ਮੈਨੂੰ ਲੱਗਦਾ।
ਪਾਣੀ ਠੀਕ ਲਾਇਆ ਤੇ ਉਹਨੇ ਗੋਗੀ ਨੂੰ, ਇਹ ਮਸਲੇ ਬਾਰੇ ਗੋਗੀ ਨੂੰ ਪਤਾ ਵੀ ਕਿੰਨਾ ਕੁ ਲਾਉਣਾ ਹੈ।
ਮੈਂ ਕਹਿੰਦਾ ਅੱਜ ਤਿੰਨ ਕੁ ਦਿਨ ਹੋਏ ਆਲੂ ਬੀਜੇ ਨੂੰ।
ਹਾਂ।
ਹਨਾ? ਚੱਲ ਜਿਹੜੀ ਵੱਟਾਂ ਵੁੱਟਾਂ ਵਾਲਾ ਨਿਬੇੜ ਕੇ ਸਾਰਾ ਕਰਤਾ ਉਹਨੂੰ ਫਿਰ। ਤਾਂ ਹੀ ਕੱਲ ਮੈਨੂੰ ਲੱਗਿਆ ਉਹਦਾ, ਕਹਿੰਦਾ ਮੇਰੇ ਕੋਲ ਆਉਂਦਾ ਨਹੀਂ ਕੋਈ, ਕਹਿੰਦਾ ਮੈਂ ਇਕੱਲਾ ਹੀ ਲੱਗਿਆ ਪਿਆ ਨਾਲ ਭਾਗਾ ਚ ਮਾੜਾ ਮੋਟਾ ਜਿਹਾ ਦਮ।
ਕਹਿ ਫਿਰ ਕੰਬਾਈਨਾਂ ਨਹੀਂ ਚੱਲਦੀਆਂ।
ਕੰਬਾਈਨਾਂ ਕਰਕੇ, ਹਾਂ। ਚੱਲ ਜਣੀ ਐ ਵੀ ਐਤਕੀਂ ਇਹਨੇ ਆ ਵੀ ਪਾਰਟੀਸ਼ਨ ਜੀ ਕਰਤੀ, ਪਹਿਲਾਂ ਇੱਧਰ ਨੂੰ ਲੰਬੀਆਂ ਵੱਟਾਂ ਤੀਆਂ ਆਹ, ਇਹਨੇ ਆ ਵੀ ਵੰਡਤੀ ਇੱਧਰ ਨੂੰ ਡੋਲ ਆਹ।
ਚਲੋ ਇੱਕ ਹੋਰ ਆ, ਇੱਕ ਤਾਂ ਵਧੀਆ ਬਣ ਗਿਆ ਕਿ ਖਾਲ ਬਹੁਤ ਵਧੀਆ, ਵਧੀਆ ਪਈ ਆ।
ਗੱਬੇ ਨੂੰ ਹਾਂ, ਇਹਦਾ ਭਰਨ ਦਾ ਵੀ ਹੁਣ ਗੋਗੀ ਨੂੰ ਸਿਸਟਮ ਦਾ ਪਤਾ ਵੀ ਕਿਵੇਂ ਕਿੱਧਰ ਨੂੰ ਭਰਨੇ, ਕਿਵੇਂ ਨਹੀਂ।
ਇਹਦੀ ਦੇਖ ਰੇਖ।
ਦੇਖ ਰੇਖ, ਹਾਂ। ਆ ਇੱਧਰ ਵੀ ਅੱਛਾ ਛਡਾ ਲਿਆ ਥੋਂ ਇੱਧਰ ਇਹਨੇ।
ਇੱਧਰ ਲਾਵਾਂਗੇ ਰੋੜੂ ਬਰਸਾਤ।
ਕਿਹੜਾ?
ਆਲੂ ਨਾ, ਉਹ ਕਿਆ ਕਹਿੰਦੇ ਆ ਉਹਨੂੰ?
ਆ ਇੰਨੇ ਥੋਂ ਚ ਕੀ ਕਰਨਾ ਫਿਰ?
ਇੰਨੇ ਥੋਂ ਚ ਪਿਆਜ਼ ਲਾਉਂਗੇ।
ਪਿਆਜ਼? ਆ ਸਾਹਮਣੇ ਤੇ ਵੀ ਇੱਕ ਲਾਈਨ ਹੋਰ ਆ ਜਾਣੀ ਤੀ ਹਲੇ।
ਆਉਂਦੀ ਨਹੀਂ ਤੀ ਹੈਗੀ ਫਿਰ।
ਲੋਟ ਨਹੀਂ ਤਾਂ ਆਉਂਦਾ।
ਆਹ ਵੱਟ ਨੇ ਢਹਿ ਜਾਣਾ।
ਫਿਰ ਉਹ ਕਹੀਆਂ ਨਾਲ ਲਾਉਂਗੇ ਕਿ ਬਸ ਛੱਡਤਾ ਉਹ?
ਉਧਰ ਪਿਆਜ਼ ਲਾਉਂਗੇ ਜਾਂ ਫਿਰ ਉੱਥੇ ਗੋਭੀ ਲਾ ਦੂੰਗੇ।
ਸਰ੍ਹੋਂ ਦਾ ਛਿੱਟਾ ਦੇ ਦੇਣਾ ਤਲੇ ਤਲੇ।
ਚੱਲ ਦੇਖਾਂਗੇ, ਫੌਜੀ ਨੂੰ ਪੁੱਛ ਕੇ ਕਿਆ।
ਕਿ ਨਹੀਂ, ਸਰ੍ਹੋਂ ਦਾ ਵੀ ਛਿੱਟਾ ਦੇ।
ਪਿਆਜ਼ ਲਾ ਦਿਓ।
ਉਰੇ? ਪਿਆਜ਼ ਵੀ ਲੱਗ ਜੂਗਾ, ਜਗ੍ਹਾ ਤਾਂ ਆਪਣੀ, ਇਹਦੇ ਚ ਖਾਸਾ ਕੁਝ ਹੋ ਸਕਦਾ, ਮੇਥੇ ਮੁੱਥੇ 'ਚ ਜੋ ਮਰਜ਼ੀ ਕਰ ਲੈ।
ਮੇਥੇ ਕਰ ਲਾ, ਧਨੀਆ ਕਰ ਲਾ।
ਵੱਟਾਂ ਪਰ ਨੂੰ ਵੀ ਜੋ ਕੁਝ ਮਰਜ਼ੀ ਕਰ ਲਾ, ਹਾਂ। ਚੱਲ।
ਆਹ ਗਾਹਾਂ ਨੂੰ ਦੇਖਦਾ, ਵੱਟ ਸਿੱਧੀ ਕਰ ਦੇਣੀ ਆ।
ਹਾਂ, ਇੱਥੇ ਖੰਭੇ ਵਾਲੀ ਸਿੱਧੀ ਵੱਟ ਆ ਜੂਗੀ, ਉਰੇ ਤੱਕ ਇੱਧਰ ਨੂੰ ਆ ਤੋੜ ਆਪਣਾ ਫਿਰ ਵਰਤੋਂ ਚ ਆ ਜੂ।
ਆਹ ਤੋੜ ਬਣ।
ਤੇ ਆ ਵੀ ਲਸਣ ਵੀ ਸੋਹਣਾ ਹੋ ਗਿਆ।
ਲਸਣ ਵਧੀਆ।
ਹੈਨਾ?
ਹਾਂ।
ਗਾਂਹ ਤੇ ਨਾ ਹੋਰ ਕਰਨਾ ਆਪਾਂ ਨੇ, ਦੂਜਾ ਲਾਲ ਲਸਣ ਬੀਜਿਆ ਕਰਨਾ।
ਦੋ ਤਰ੍ਹਾਂ ਦੀ ਵੈਰਾਈਟੀ ਲਾ।
ਜਿਹੜੀ ਡਾਕਰ ਆ ਨਾ, ਡਾਕਰ ਆਪਣੀ ਚ ਲਾਲ ਜ਼ਿਆਦਾ ਵਧੀਆ ਹੁੰਦਾ।
ਆਹ ਤੇ ਗੋਗੀ ਉਹਨਾਂ ਨੇ ਲਾਇਆ ਵਿੱਚ ਨਾ, ਉਹ ਮਰ ਗਿਆ ਲਸਣ।
ਹਾਂ, ਵਿੱਚ ਵਿੱਚ ਮਰ ਗਿਆ।
ਆਹ ਦੋ ਕਿਆਰੇ ਵਧੀਆ ਹੋ ਗਏ।
ਆਹ ਦੋ ਕਿਆਰੇ ਵਧੀਆ ਹੋ ਗਏ। ਆਹ ਰਹਿ ਗਈਆਂ ਗੱਠਾਂ ਬੰਨ ਹੋਣ ਨੂੰ ਹਨਾ ਆਪਣੇ ਆਹ ਕਿੱਲੇ ਦੀ।
ਆਹੀ ਰਹਿ ਗਈਆਂ ਬਸ।
ਹਾਂ, ਆਹ ਰੌਣੀ ਹੋ ਗਈ, ਹੁਣ ਇਹਨਾਂ ਨੂੰ ਵਾਹ ਪਈ ਆ ਚੱਜ ਨਾਲ ਹੋ ਕੇ।
ਉਹ ਜਿੰਨੇ ਨੂੰ ਆਪਣਾ ਉੱਧਰ ਕੰਮ ਜੀਰੀ ਦਾ ਨੇੜੇ ਲੱਗਣਾ, ਇੰਨੇ ਨੂੰ।
ਬਸ ਇੱਧਰ, ਹਾਂ, ਇੱਧਰ ਜਾਨੂੰ ਆਪਾਂ ਵਾਹੀ ਬੂਹੀ ਵਾਲੇ ਪਾਸੇ ਆ ਜਾਣਾ। ਸੋ ਠੀਕ ਹੈ ਜੀ, ਬਾਕੀ ਕੱਲ੍ਹ ਨੂੰ ਸਵੇਰੇ ਪ੍ਰਭਾਤ ਫੇਰੀ ਆਉਣੀ ਹੈ ਜੀ ਘਰੇ, ਤੇ ਲੰਗਰ ਦਾ ਕਰਨਾ ਆਪਾਂ ਨੇ ਸਿਸਟਮ ਚਾਹ ਪਾਣੀ ਦਾ, ਤੇ ਉਹਦੀ ਤਿਆਰੀ ਜੀ ਕਰ ਰਹੇ ਹਾਂ। ਹੁਣ ਜਾ ਕੇ ਭਰਨਾ ਸਮਾਨ ਸਮੂਨ ਜਾਂ ਲਿਫਾਫਿਆਂ 'ਚ ਜਿਹੜਾ ਹੁੰਦਾ ਹੈ ਨਾ ਸੰਗਤਾਂ ਲਈ।
ਦੂਆ ਨੰਬਰ ਆਪਣਾ।
ਦੂਆ ਨੰਬਰ?
ਦੂਆ ਨੰਬਰ ਆ, ਦੂਆ।
ਚਾਚਾ ਮੇਨ ਪ੍ਰਧਾਨ ਆ ਜੀ।
ਪ੍ਰਧਾਨ ਕਾਹਦੇ, ਆਪਾਂ ਤਾਂ ਇੱਕ ਸੇਵਾ ਕਰਨੀ ਆ ਯਾਰ।
ਹਾਂ, ਚਾਚੇ ਦੇ ਅੰਡਰ ਆਉਂਦਾ ਸਾਰਾ ਕੰਮ। ਤੇ ਕਿੰਨੇ ਕੁ ਵਜੇ ਤੁਰ ਪੈਂਦੇ ਸਵੇਰੇ?
4 ਵਜੇ।
4 ਵਜੇ। ਤੇ 4 ਵਜੇ ਤੋਂ ਲੈ ਕੇ ਤੇ ਕਿੰਨੇ ਵਜੇ ਤੱਕ, 6 ਜਾਂ 7 ਵਜੇ ਤੱਕ? ਨਹੀਂ, ਫਿਰ ਕਿੰਨੇ ਘਰ ਕੱਢਦੇ ਆ ਰੋਜ਼?
ਅੱਜ ਪੰਜ ਘਰ ਤੇ। ਪਹਿਲਾਂ ਚਾਰ ਚਾਰ ਆਉਂਦੇ ਰਹੇ, ਅੱਜ ਕੱਲ੍ਹ ਨੂੰ ਛੇ ਘਰ ਆ।
ਕੱਲ੍ਹ ਨੂੰ ਛੇ ਘਰ। ਅੱਧਾ ਘੰਟਾ ਤਾਂ ਲੱਗ ਹੀ ਜਾਂਦਾ, ਪੌਣਾ ਘੰਟਾ।
ਘੰਟਾ ਅਗਲੇ ਦੇ ਘਰਾਂ ਲਾਉਂਦੇ ਆ। ਹਾਂ। 20 ਮਿੰਟ, 25 ਮਿੰਟ।
ਠੀਕ ਹੈ। ਭਰ ਲਿਆ ਲੱਖਾ ਸਿਧਾਣਾ ਟਰਾਲੀ। ਦੇ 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 ਕਰਤੂਤਾਂ ਸਾਲੇ ਦੀ। ਭੇਜਦਾ, ਭੇਜਦਾ ਮੈਂ ਵੀਡੀਓ ਬਣਾ ਕੇ ਵੀ ਆਹ ਕਰਤੂਤਾਂ ਕਰਦਾ ਇਹ। ਹਾਂ, ਮੈਂ ਕਹੂੰਗਾ ਲੱਖਾ ਨਿਆਣਾ ਹੋਇਆ, ਦੇਖ ਲੈ ਹੁਣ ਨਿਆਣਾ ਬਣਿਆ ਵਾ ਇਹ। ਰਹਿਣ ਦੇ, ਟੁੱਟ ਜੂ ਕੁਛ। ਨਹੀਂ, ਸਟੀਅਰਿੰਗ ਪਰ ਜ਼ੋਰ ਕਾਹਤੇ ਮਾਰਦਾ ਤੇਰੇ ਸਟੀਅਰਿੰਗ? ਸਟੀਅਰਿੰਗ ਨੂੰ ਵੀ ਐਂ ਝੂਟਦਾ। ਚੱਲ ਬਸ ਚਾਚਾ, ਮੋੜ ਮੋੜ ਸਾਈਡ ਨੂੰ।
ਹੋਰ ਸਟੰਟ ਕਰ, ਇੱਧਰ ਨੂੰ ਘੁਮਾ ਕੇ ਲਿਆ, ਘੁਮਾ ਕੇ।
ਉਹ ਗੱਲ ਨਹੀਂ ਬਾਈ, ਵਜਨ ਨਹੀਂ ਹੈ।